ਫਰੈਂਚਾਈਜ਼ੀ ਬਿਜ਼ਨਸ ਨੂੰ ਲੈ ਕੇ ਪਹਿਲਾ ਥਾਟ ਲੋਕਾਂ ਦੇ ਦਿਲਾਂ 'ਚ ਇਹੀ ਆਉਂਦਾ ਹੈ ਵੀ ਇੱਕ ਅਪਫਰੰਟ ਇਨਵੈਸਟਮੈਂਟ ਲਾ ਦਿਓ, ਉਸ ਤੋਂ ਬਾਅਦ 2-3 ਲੱਖ ਰੁਪਏ ਹਰ ਮਹੀਨੇ ਆਉਂਦਾ ਰਹੂਗਾ। ਪਰ ਸੱਚਾਈ ਇਹ ਤੋਂ ਕਾਫੀ ਅਲੱਗ ਹੈ। 2025 ਦੇ ਵਿੱਚ ਇੱਕ ਫਰੈਂਚਾਈਜ਼ੀ ਬਿਜ਼ਨਸ ਰਨ ਕਰਨਾ ਨਾ ਇੱਕ ਫੁੱਲ ਟਾਈਮ ਬਿਜ਼ਨਸ ਤੋਂ ਘੱਟ ਨਹੀਂ ਹੈ। ਫਰੈਂਚਾਈਜ਼ੀ ਬਿਜ਼ਨਸ ਦੇ ਵਿੱਚ ਇੰਨੇ ਕੁ ਜ਼ਿਆਦਾ ਇਸ਼ੂ ਆਉਂਦੇ ਨੇ, ਇੱਕ ਵਧੀਆ ਕੁਆਲਿਟੀ ਦਾ ਸਟਾਫ ਮਿਲਣਾ, ਫਿਰ ਉਸੇ ਸਟਾਫ ਨੂੰ ਟ੍ਰੇਨ ਕਰਨਾ, ਮਾਰਕੀਟਿੰਗ, ਇੱਕ ਵਧੀਆ ਲੋਕੇਸ਼ਨ ਲੱਭਣਾ ਤੇ ਹੋਰ ਵੀ ਪਤਾ ਨਹੀਂ ਕੀ ਕੁਝ। ਤੇ ਇਸ ਤੋਂ ਬਾਅਦ ਵੀ ਜੇਕਰ ਗਲਤੀ ਨਾਲ ਵੀ ਤੁਸੀਂ ਕਿਸੇ ਗਲਤ ਫਰੈਂਚਾਈਜ਼ੀ 'ਚ ਫਸ ਗਏ ਤਾਂ ਤੁਹਾਡੇ ਲੱਖਾਂ ਰੁਪਏ ਡੁੱਬ ਸਕਦੇ ਆ। 2024 ਦੇ ਵਿੱਚ ਬੜੇ ਲੋਕਾਂ ਦੇ ਪੈਸੇ ਡੁੱਬੇ ਆ ਤੇ ਇਹ ਚੀਜ਼ ਵਾਇਰਲ ਵੀ ਬਹੁਤ ਹੋਈ ਸੀ। ਤਾਂ ਇਦਾਂ ਦੇ ਕੇਸ ਦੇ ਵਿੱਚ ਇੱਕ ਜੈਨੂਇਨ ਫਰੈਂਚਾਈਜ਼ੀ ਬਿਜ਼ਨਸ ਦਾ ਆਈਡੀਆ ਲੱਭਣਾ ਨਾ ਕਾਫੀ ਕ੍ਰਿਟੀਕਲ ਹੋ ਜਾਂਦਾ ਹੈ, ਜਿੱਥੇ ਇਸ਼ੂ ਘੱਟ ਤੋਂ ਘੱਟ ਹੋਣ। ਪਰ ਤੁਸੀਂ ਹਰ ਵਾਰ ਦੀ ਤਰ੍ਹਾਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੰਜ ਜੈਨੂਇਨ ਫਰੈਂਚਾਈਜ਼ੀ business ideas ਦੀ ਗੱਲ ਕਰਾਂਗੇ ਜਿਹੜੇ 100% ਜੈਨੂਇਨ ਨੇ। ਤੇ ਮੈਂ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸੂੰਗਾ ਵੀ ਉੱਥੇ ਤੁਹਾਡਾ ਕਿੰਨਾ ਪੈਸਾ ਲੱਗੂ ਤੇ ਕਿੰਨਾ ਤੁਸੀਂ ਐਕਸਪੈਕਟ ਕਰ ਸਕਦੇ ਹੋ। ਇੱਥੇ ਸਭ ਤੋਂ ਪਹਿਲਾ ਆਪਸ਼ਨ ਆਉਂਦਾ ਹੈ ਲੈਂਸ ਕਾਰਟ ਦੀ ਫਰੈਂਚਾਈਜ਼ੀ। ਇੰਡੀਆ ਦੇ ਵਿੱਚ ਐਨਕਾਂ ਦੀ ਡਿਮਾਂਡ ਨਾ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਹਰ ਤਿੰਨ ਬੰਦਿਆਂ ਚੋਂ ਇੱਕ ਬੰਦੇ ਦੇ ਐਨਕ ਲੱਗੀ ਦਿਸਦੀ ਹੈ ਤੇ ਲੈਂਸ ਕਾਰਟ ਇਸ ਸਪੇਸ ਦਾ ਬਿਗੇਸਟ ਪਲੇਅਰ ਹੈ। Stylish frames, free eye testing ਤੇ ਉਸ ਤੋਂ ਬਾਅਦ ਟੈਕ ਡਰਿਵਨ ਸ਼ਾਪਿੰਗ ਐਕਸਪੀਰੀਅੰਸ ਦੇ ਨਾਲ। ਹੁਣ ਇੱਥੇ ਲੈਂਸ ਕਾਰਟ ਤੁਹਾਨੂੰ ਇਹੀ ਓਪਰਚੁਨਿਟੀ ਦੇ ਰਿਹਾ ਵੀ ਤੁਸੀਂ ਆਪਣਾ ਇੱਕ ਲੈਂਸ ਕਾਰਟ ਸਟੋਰ ਓਪਨ ਕਰ ਸਕਦੇ ਹੋ। ਬਾਕੀ ਸਭ ਛੱਡੋ, ਪਹਿਲਾਂ ਆਪਾਂ ਰਿਕੁਆਇਰਮੈਂਟਸ ਦੀ ਗੱਲ ਕਰ ਲੈਂਦੇ ਹਾਂ। ਸਟੋਰ ਸੈਟਅਪ ਕਰਨ ਦੇ ਲਈ ਤੁਹਾਨੂੰ 30 ਤੋਂ 35 ਲੱਖ ਦਾ ਇਨੀਸ਼ੀਅਲ ਇਨਵੈਸਟਮੈਂਟ ਚਾਹੀਦਾ ਹੋਏਗਾ ਤੇ ਇਹਦੇ ਵਿੱਚ ਫਰੈਂਚਾਈਜ਼ੀ ਦੀ ਫੀਸ ਵੀ ਇਨਕਲੂਡਡ ਹੈ 2 ਲੱਖ ਰੁਪਏ। ਉਸ ਤੋਂ ਬਾਅਦ ਬਾਕੀ ਦਾ ਜਿਹੜਾ ਪੈਸਾ ਹੁੰਦਾ ਹੈ, ਉਹ ਹੁੰਦਾ ਸਟੋਰ ਦੇ ਇੰਟੀਰੀਅਰਸ, ਆਪਟੀਕਲ ਇਕਵਿਪਮੈਂਟਸ, ਆਈ ਟੈਸਟਿੰਗ ਵਾਲੀਆਂ ਜਿਹੜੀਆਂ ਮਸ਼ੀਨਾਂ ਹੁੰਦੀਆਂ, IT setup, local marketing ਤੇ ਇਨੀਸ਼ੀਅਲ ਵਰਕਿੰਗ ਕੈਪੀਟਲ ਦੇ ਲਈ। ਹੁਣ ਇੱਥੇ ਸਭ ਤੋਂ ਵੱਡਾ ਪਲੱਸ ਇਹ ਹੈ ਵੀ ਤੁਹਾਨੂੰ ਸਟਾਕ ਅਪਫਰੰਟ ਖਰੀਦਣਾ ਨਹੀਂ ਪੈਂਦਾ। ਇਹ ਜਿਹੜੇ ਫਰੇਮਸ ਹੁੰਦੇ ਆ, ਫਿਰ ਲੈਂਸਸ ਹੁੰਦੇ ਆ, ਇਹ ਕਨਸਾਈਨਮੈਂਟ ਤੇ ਆਉਂਦੇ ਆ, ਮਤਲਬ ਕਿ ਜਦੋਂ ਤੱਕ ਵਿਕਣਗੇ ਨਹੀਂ, ਤੁਹਾਡਾ ਪੈਸਾ ਨਹੀਂ ਕੱਟੇਗਾ ਤੇ ਡੈਡ ਇਨਵੈਂਟਰੀ ਦੀ ਤਾਂ ਟੈਨਸ਼ਨ ਹੀ ਖਤਮ। ਤੇ ਦੂਜੀ ਗੱਲ ਇਹ ਹੈ ਵੀ ਰਾਇਲਟੀ ਵੀ ਨਹੀਂ ਹੈ। ਤੁਹਾਡਾ 25 ਤੋਂ 30% ਦਾ ਕਮਿਸ਼ਨ ਹੁੰਦਾ ਹਰ ਸੇਲ ਤੇ। ਸਿੰਪਲ ਜਿਹਾ ਮਾਡਲ ਹੈ ਵੀ ਤੁਸੀਂ ਲੈਂਸ ਕਾਰਟ ਤੋਂ 70-75% ਪ੍ਰਾਈਸ ਤੇ ਜਿਹੜਾ ਮਾਲ ਚੱਕੋ, ਉਸ ਤੋਂ ਬਾਅਦ ਉਹਨੂੰ MRP ਤੇ ਵੇਚੋ ਤੇ ਮਾਰਜਨ ਤੁਹਾਡਾ ਹੈ। ਹੁਣ ਜੇਕਰ ਅਰਨਿੰਗ ਦੀ ਗੱਲ ਕਰੀਏ ਤਾਂ ਇੱਕ ਐਵਰੇਜ ਲੈਂਸ ਕਾਰਟ ਸਟੋਰ ਆ, ਉਹ ਮਹੀਨੇ ਦੀ 8 ਤੋਂ 9 ਲੱਖ ਰੁਪਏ ਦੀ ਸੇਲ ਕਰਦਾ ਹੈ ਤੇ ਜੇਕਰ ਕਿਸੇ ਵਧੀਆ ਲੋਕੇਸ਼ਨ ਤੇ ਤੁਸੀਂ ਸਟੋਰ ਖੋਲ੍ਹਿਆ ਹੋਇਆ ਤਾਂ ਇਹ 12 ਲੱਖ ਤੋਂ ਉੱਪਰ ਵੀ ਜਾ ਸਕਦਾ ਹੈ। ਆਪਾਂ ਇੱਕ ਐਵਰੇਜ ਸਟੋਰ ਦੀ ਸੇਲ ਲੈ ਕੇ ਚੱਲਦੇ ਹਾਂ ਵੀ ਸੇਲ ਹੁੰਦੀ ਹੈ 9 ਲੱਖ ਰੁਪਏ ਦੀ। ਤੁਹਾਡਾ ਜਿਹੜਾ ਮਾਰਜਨ ਹੈ, ਉਹ ਬਣ ਗਿਆ 2,20,000 ਰੁਪਏ। ਹੁਣ ਇਹਦੇ ਵਿੱਚੋਂ ਖਰਚਾ ਕੱਢ ਦਿੰਦੇ ਹਾਂ, ਜਿਵੇਂ ਕਿ ਰੈਂਟ ਹੋ ਗਿਆ, ਸੈਲਰੀ ਜਾਂ ਫਿਰ ਬਿੱਲ ਵਗੈਰਾ, ਲੱਖ ਸਵਾ ਲੱਖ ਰੁਪਏ ਦਾ ਖਰਚਾ ਹੋ ਗਿਆ, ਤਾਂ ਤੁਹਾਡਾ ਜਿਹੜਾ ਨੈਟ ਨੈਟ ਪ੍ਰੋਫਿਟ ਆ, ਉਹ ਲੱਖ 1.5 ਲੱਖ ਰੁਪਏ ਦਾ ਹੋ ਜਾਂਦਾ ਹੈ। ਇਨਵੈਸਟਮੈਂਟ ਰਿਕਵਰ ਕਰਨ ਦੇ ਲਈ ਜਿਹੜਾ ਐਵਰੇਜ ਟਾਈਮ ਲੱਗਦਾ, ਉਹ 2 ਤੋਂ 3 ਸਾਲ ਦਾ। ਬਟ ਜੇਕਰ ਸਟੋਰ ਕਿਸੇ ਵਧੀਆ ਲੋਕੇਸ਼ਨ ਤੇ ਹੈ ਤੇ ਤੁਸੀਂ ਥੋੜ੍ਹੇ ਜਿਹੇ ਐਕਟਿਵ ਹੋ, ਤਾਂ ਐਵਰੇਜ 18 ਤੋਂ 24 ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਪੈਸਾ ਕੱਢ ਸਕਦੇ ਹੋ। ਹੁਣ ਜੇਕਰ ਸਪੇਸ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ 300 ਤੋਂ 500 ਸਕੁਅਰ ਫੁੱਟ ਦੀ ਸਪੇਸ ਚਾਹੀਦੀ ਹੈ। ਮਾਲਸ, ਹਾਈ ਸਟਰੀਟ ਜਾਂ ਫਿਰ ਕੋਈ ਬਿਜ਼ੀ ਮਾਰਕੀਟ ਏਰੀਆ ਨਾ, ਉਹ ਇਸ ਸਟੋਰ ਦੇ ਲਈ ਬੈਸਟ ਹੈ। ਉਸ ਤੋਂ ਬਾਅਦ ਗੱਲ ਕਰਾਂ ਕਿ ਗਰਾਊਂਡ ਫਲੋਰ ਤੇ ਇੱਕ ਵਧੀਆ ਜਿਹਾ ਫਰੰਟੇਜ ਵੀ ਹੋਣਾ ਚਾਹੀਦਾ ਹੈ ਵਾਕ ਇਨ ਫੁੱਟਫਾਲ ਦੇ ਲਈ। ਸਟਾਫਿੰਗ ਵੀ ਕਾਫੀ ਸਿੰਪਲ ਹੈ, ਤੁਹਾਨੂੰ ਇੱਕ ਸਰਟੀਫਾਈਡ ਆਪਟੋਮੈਟਰਿਸਟ ਚਾਹੀਦਾ ਹੈ ਤੇ ਇੱਕ ਦੋ ਬੰਦੇ ਸੇਲ ਵਾਲੇ ਹੋਣੇ ਚਾਹੀਦੇ ਆ। ਲੈਂਸ ਕਾਰਟ ਟ੍ਰੇਨਿੰਗ ਵੀ ਦਿੰਦਾ ਹੈ ਤੇ ਹਾਇਰਿੰਗ ਦੇ ਵਿੱਚ ਵੀ ਸਪੋਰਟ ਕਰਦਾ ਹੈ। ਓਵਰਆਲ ਜੇਕਰ ਤੁਸੀਂ ਇੱਕ ਆਰਗੇਨਾਈਜ਼ਡ, ਟੈਕ ਡਰਿਵਨ ਤੇ ਲੌਂਗ ਟਰਮ ਗਰੋਇੰਗ ਬਿਜ਼ਨਸ ਲੱਭ ਰਹੇ ਹੋ, ਜਿੱਥੇ ਕਿ ਬ੍ਰਾਂਡ ਦਾ ਕਾਫੀ ਹੈਵੀ ਪੁੱਲ ਹੋਵੇ ਤੇ ਤੁਹਾਡੇ ਮਾਰਜਨਸ ਵੀ ਕਾਫੀ ਵਧੀਆ ਹੋਣ, ਤਾਂ ਲੈਂਸ ਕਾਰਟ ਇੱਕ ਸੋਲਿਡ ਆਪਸ਼ਨ ਨਿਕਲ ਕੇ ਆਉਂਦਾ ਹੈ। ਹੁਣ ਸਾਡਾ ਅਗਲਾ ਆਈਡੀਆ ਹੈ ਅਮੂਲ ਦੀ ਫਰੈਂਚਾਈਜ਼ੀ। ਹੁਣ ਅਮੂਲ ਇੱਕ ਕਿੰਨਾ ਫੇਮਸ ਬ੍ਰਾਂਡ ਹੈ, ਇਹ ਤਾਂ ਸਾਨੂੰ ਦੱਸਣ ਦੀ ਲੋੜ ਨਹੀਂ, ਜਿਹੜਾ ਕਿ ਜਾਣਿਆ ਜਾਂਦਾ ਆਪਣੇ ਪ੍ਰੋਡਕਟਸ ਦੀ ਕੁਆਲਿਟੀ ਦੇ ਲਈ। ਮਤਲਬ ਕਿ ਪ੍ਰੋਡਕਟ ਵੇਚਣ 'ਚ ਤਾਂ ਕੋਈ ਦਿੱਕਤ ਆਉਣ ਵਾਲੀ ਹੈ ਨਹੀਂ। ਤੇ ਇਹਦੇ ਲਈ ਤੁਹਾਨੂੰ ਘੱਟੋ ਘੱਟ 100 ਤੋਂ 300 ਸਕੁਅਰ ਫੀਟ ਦਾ ਇੱਕ ਆਊਟਲੈਟ ਚਾਹੀਦਾ ਹੈ ਤੇ ਉਹਦੇ ਤੇ ਤੁਸੀਂ ਲੱਖ 1.5 ਲੱਖ ਰੁਪਏ ਦਾ ਖਰਚਾ ਕਰੋਗੇ ਰੀਫਰਨਿਸ਼ਿੰਗ ਦੇ ਲਈ। ਅਮੂਲ ਦੀ ਫਰੈਂਚਾਈਜ਼ੀ ਦੇ ਵਿੱਚ ਤੁਸੀਂ ਅਮੂਲ ਦੇ ਪ੍ਰੋਡਕਟ ਵੇਚ ਕੇ ਕਮਿਸ਼ਨ ਕਮਾ ਸਕਦੇ ਹੋ। ਜਿਵੇਂ ਕਿ ਅਮੂਲ ਦੀ ਜਿਹੜੀ ਆਈਸਕ੍ਰੀਮ ਹੈ, ਉਹ 'ਤੇ ਤੁਹਾਨੂੰ 20% ਤੱਕ ਦਾ ਕਮਿਸ਼ਨ ਮਿਲ ਜਾਂਦਾ, ਪਰ ਜਿਹੜਾ ਇਹਨਾਂ ਦਾ ਮਿਲਕ ਪਾਊਚ ਹੈ, ਉਹ 'ਤੇ ਸਿਰਫ 2.5% ਤੱਕ ਦੀ ਕਮਿਸ਼ਨ ਹੈ। ਉਸ ਤੋਂ ਇਲਾਵਾ ਜਿਹੜੇ ਬਾਕੀ ਬੇਕਰੀ ਦੇ ਪ੍ਰੋਡਕਟਸ ਨੇ, ਜਿਵੇਂ ਕਿ ਪੀਜ਼ਾ ਜਾਂ ਫਿਰ ਚਾਕਲੇਟਸ ਵਗੈਰਾ, ਉੱਥੇ 50% ਤੱਕ ਦਾ ਵੀ ਕਮਿਸ਼ਨ ਹੈ। ਅਮੂਲ ਦੀ ਫਰੈਂਚਾਈਜ਼ੀ ਸੈਟਅਪ ਕਰਨ ਦੇ ਲਈ ਨਾ ਤੁਹਾਨੂੰ ਇੱਕ ਵਨ ਟਾਈਮ ਸਿਕਿਉਰਿਟੀ ਡਿਪੋਜ਼ਿਟ ਵੀ ਦੇਣਾ ਪੈਂਦਾ ਹੈ। ਜੇਕਰ ਤੁਸੀਂ ਅਮੂਲ ਦਾ ਸਿਰਫ ਇੱਕ ਮਿਲਕ ਆਊਟਲੈਟ ਖੋਲ੍ਹਦੇ ਹੋ ਤਾਂ ਤੁਹਾਨੂੰ 25,000 ਦਾ ਡਿਪੋਜ਼ਿਟ ਦੇਣਾ ਪਏਗਾ, ਤਾਂ 50,000 ਦਾ ਇਕਵਿਪਮੈਂਟ ਜਿਵੇਂ ਕਿ ਫਰਿੱਜ ਵਗੈਰਾ ਉਹ ਲੈਣੇ ਪੈਣਗੇ। ਤੇ ਜੇਕਰ ਤੁਸੀਂ ਆਈਸਕ੍ਰੀਮ ਪਾਰਲਰ ਖੋਲ੍ਹਦੇ ਹੋ ਤਾਂ 50,000 ਦਾ ਡਿਪੋਜ਼ਿਟ ਹੈ ਤੇ 1.25 ਲੱਖ ਰੁਪਏ ਦੇ ਇਕਵਿਪਮੈਂਟਸ ਹੁੰਦੇ ਆ। ਤੇ ਅਮੂਲ ਦੀ ਫਰੈਂਚਾਈਜ਼ੀ ਲੈਣ ਦੇ ਲਈ ਤੁਹਾਨੂੰ ਇਹਨਾਂ ਦੇ ਟੋਲ ਫ੍ਰੀ ਨੰਬਰ ਤੇ ਕਾਲ ਕਰਨਾ ਪਏਗਾ। ਬਾਕੀ ਦੀ ਡਿਟੇਲਸ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੇਗੀ। ਪਰ ਅਮੂਲ ਦੇ ਜਿਹੜੇ ਪ੍ਰੋਡਕਟ ਨੇ, ਇਹਨਾਂ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਕਿ ਇਹਦੇ ਵਿੱਚ ਅਰਨਿੰਗ ਪੋਟੈਂਸ਼ੀਅਲ ਵੀ ਥੋੜ੍ਹਾ ਜ਼ਿਆਦਾ ਹੀ ਰਹਿੰਦਾ ਹੈ। ਇੱਕ ਐਵਰੇਜ ਅਮੂਲ ਦਾ ਜਿਹੜਾ ਆਊਟਲੈਟ ਹੈ, ਉਹ ਮਹੀਨੇ ਦਾ 3 ਤੋਂ 4 ਲੱਖ ਰੁਪਏ ਕਮਾ ਹੀ ਲੈਂਦਾ ਹੈ। ਹੁਣ ਇਸ ਤੋਂ ਬਾਅਦ ਸਾਡਾ ਅਗਲਾ ਆਈਡੀਆ ਹੈ ਪੈਪਰ ਫਰਾਈ। ਲੋਕ ਨਵੇਂ ਘਰ ਲੈ ਰਹੇ ਆ, ਆਪਣੇ ਘਰਾਂ ਨੂੰ ਅਪਗ੍ਰੇਡ ਵੀ ਕਰ ਰਹੇ ਆ ਤੇ ਪੈਪਰ ਫਰਾਈ ਇਸ ਮਾਰਕੀਟ ਦੇ ਵਿੱਚ ਨਾ ਇੱਕ ਕਾਫੀ ਸੋਲਿਡ ਬ੍ਰਾਂਡ ਬਣ ਚੁੱਕਿਆ ਹੈ। ਪੈਪਰ ਫਰਾਈ ਦਾ ਮਾਡਲ ਕਾਫੀ ਸਿੰਪਲ ਜਿਹਾ ਹੈ ਵੀ ਫਿਜ਼ੀਕਲ ਸਟੂਡੀਓ, ਜਿੱਥੇ ਲੋਕ ਫਰਨੀਚਰ ਦੇਖ ਸਕਦੇ ਆ, ਡਿਜ਼ਾਈਨ ਆਈਡੀਆਜ਼ ਲੈ ਸਕਦੇ ਆ ਤੇ ਉਸ ਤੋਂ ਬਾਅਦ ਉਹਨੂੰ ਆਨਲਾਈਨ ਆਰਡਰ ਕਰ ਸਕਦੇ ਆ। ਹੁਣ ਇੱਥੇ ਪੈਪਰ ਫਰਾਈ ਤੁਹਾਨੂੰ ਮੌਕਾ ਦੇ ਰਿਹਾ ਉਹਨਾਂ ਦਾ ਫਰੈਂਚਾਈਜ਼ੀ ਸਟੂਡੀਓ ਖੋਲ੍ਹਣ ਦਾ। ਹੁਣ ਇੱਥੇ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਦੋ ਆਪਸ਼ਨ ਹੈ। ਐਕਸਲਰੇਟਰ ਸਟੂਡੀਓ, ਜਿੱਥੇ ਕਿ 15 ਲੱਖ ਦਾ ਇਨਵੈਸਟਮੈਂਟ ਹੁੰਦਾ ਹੈ ਤੇ 400 ਸਕੁਅਰ ਫੀਟ ਦਾ ਜਿਹੜਾ ਛੋਟਾ ਸੈਟਅਪ ਖੁੱਲ ਜਾਂਦਾ ਹੈ। ਤੇ ਦੂਸਰਾ ਵੈਂਚਰ ਸਟੂਡੀਓ, ਜਿੱਥੇ 30 ਤੋਂ 35 ਲੱਖ ਦੀ ਇਨਵੈਸਟਮੈਂਟ ਹੁੰਦੀ ਹੈ ਤੇ 1000 ਸਕੁਅਰ ਫੀਟ ਤੱਕ ਦਾ ਤੁਹਾਡਾ ਸ਼ੋਰੂਮ ਵਰਗਾ ਸੈਟਅਪ ਖੁੱਲ ਜਾਂਦਾ ਹੈ। ਇਨਵੈਸਟਮੈਂਟ ਦਾ ਜਿਹੜਾ ਮੇਜਰ ਪਾਰਟ ਹੈ, ਉਹ ਇੰਟੀਰੀਅਰਸ ਤੇ ਡਿਸਪਲੇ ਫਰਨੀਚਰ ਦੇ ਵਿੱਚ ਆ ਜਾਂਦਾ ਹੈ। ਫਰਨੀਚਰ ਦਾ ਕੋਈ ਬਹੁਤਾ ਹੈਵੀ ਸਟਾਕ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ, ਬਸ ਕੁਝ ਸੈਂਪਲ ਪੀਸਿਸ ਰੱਖਣੇ ਪੈਂਦੇ ਆ ਡਿਸਪਲੇ ਦੇ ਲਈ, ਜਿਨ੍ਹਾਂ ਨੂੰ ਵੇਚ ਕੇ ਤੁਸੀਂ ਰੀਫਰੈਸ਼ ਵੀ ਕਰ ਸਕਦੇ ਹੋ। ਹੁਣ ਇੱਥੇ ਰਾਇਲਟੀ ਵੈਸੇ ਤਾਂ ਕੋਈ ਨਹੀਂ, ਬਟ ਤੁਹਾਨੂੰ 15 ਤੋਂ 25% ਤੱਕ ਦਾ ਕਮਿਸ਼ਨ ਮਿਲ ਜਾਂਦਾ ਸੇਲਸ ਤੇ, ਤੇ ਉਹ ਡਿਪੈਂਡ ਕਰਦਾ ਪ੍ਰੋਡਕਟ ਦੀ ਕੈਟਾਗਰੀ ਤੇ। ਹੁਣ ਕਿਉਂਕਿ ਤੁਹਾਨੂੰ ਕੋਈ ਸਟਾਕ ਨਹੀਂ ਰੱਖਣਾ ਪੈਂਦਾ ਤਾਂ ਵਰਕਿੰਗ ਕੈਪੀਟਲ ਵੀ ਲੋ ਹੀ ਰਹਿੰਦੀ ਹੈ। ਹੁਣ ਥੋੜ੍ਹਾ ਅਰਨਿੰਗ ਦਾ ਬ੍ਰੇਕਡਾਊਨ ਕਰ ਲੈਂਦੇ ਹਾਂ। ਹੁਣ ਇੱਥੇ ਤੁਹਾਡਾ ਜਿਹੜਾ ਸਟੂਡੀਓ ਹੈ, ਜੇਕਰ ਉਹ ਮਹੀਨੇ ਦਾ 15 ਲੱਖ ਦਾ ਆਰਡਰ ਜਨਰੇਟ ਕਰ ਲੈਂਦਾ ਤਾਂ 25% ਕਮਿਸ਼ਨ ਦੇ ਹਿਸਾਬ ਨਾਲ ਤੁਹਾਡਾ ਬਣ ਗਿਆ 3,75,000 ਰੁਪਏ, ਜਿਹਦੇ ਵਿੱਚ ਆਪਾਂ ਖਰਚਾ ਕੱਢ ਦਿੰਦੇ ਹਾਂ, ਰੈਂਟ, ਸੈਲਰੀਜ਼, ਯੂਟਿਲਿਟੀ ਵਗੈਰਾ, 1 ਲੱਖ 1.25 ਲੱਖ ਰੁਪਏ, ਤਾਂ ਤੁਹਾਡਾ ਜਿਹੜਾ ਨੈਟ ਪ੍ਰੋਫਿਟ ਹੈ ਉਹ 2.5 ਲੱਖ ਰੁਪਏ ਦਾ ਬਣ ਜਾਂਦਾ ਹੈ। ਤੇ ਅਗਰ ਸਟੂਡੀਓ ਵਧੀਆ ਚੱਲ ਜਾਂਦਾ ਤਾਂ 2 ਤੋਂ 3 ਲੱਖ ਰੁਪਏ ਮਹੀਨੇ ਦਾ ਜਿਹੜਾ ਪ੍ਰੋਫਿਟ ਹੈ ਉਹ ਈਜ਼ੀਲੀ ਅਚੀਵੇਬਲ ਹੈ। ਰਿਟਰਨ ਔਨ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਜਿਹੜਾ ਛੋਟਾ ਸਟੂਡੀਓ, ਉਹਦਾ ਪੇਬੈਕ ਟਾਈਮ ਹੈ 12 ਕੁ ਮਹੀਨੇ ਦਾ ਤੇ ਜਿਹੜਾ ਵੱਡਾ ਸਟੂਡੀਓ ਹੈ ਸ਼ੋਰੂਮ ਟਾਈਪ, ਉਹਦਾ ਹੈ 18 ਕੁ ਮਹੀਨੇ ਦਾ। ਇਹ ਪੈਪਰ ਫਰਾਈ ਦੇ ਹਿਸਾਬ ਨਾਲ ਹੈ, ਬਟ ਜੇਕਰ ਨਾਰਮਲੀ ਦੇਖਿਆ ਜਾਵੇ ਤਾਂ 18 ਤੋਂ 24 ਮਹੀਨੇ ਲੱਗ ਜਾਂਦੇ ਆ ਤੁਹਾਡਾ ਇਨਵੈਸਟਮੈਂਟ ਦਾ ਪੈਸਾ ਵਾਪਸ ਆਉਣ ਦੇ ਲਈ। ਹੁਣ ਜੇਕਰ ਸਪੇਸ ਦੀ ਗੱਲ ਕਰੀਏ ਤਾਂ 400 ਤੋਂ ਲੈ ਕੇ 1000 ਸਕੁਅਰ ਫੀਟ ਤੱਕ ਦਾ ਸ਼ੋਰੂਮ ਚਾਹੀਦਾ। ਪ੍ਰੈਫਰੇਬਲੀ ਇਹੀ ਹੋਏਗਾ ਵੀ ਕੋਈ ਫਰਨੀਚਰ ਮਾਰਕੀਟ ਜਾਂ ਫਿਰ ਕੋਈ ਹੋਮ ਡੇਕਰ ਵਾਲੀ ਜਗ੍ਹਾ, ਮਾਲ ਜਾਂ ਫਿਰ ਹਾਈ ਸਟਰੀਟ ਜਾਂ ਕੋਈ ਇੱਦਾਂ ਦੀ ਮਾਰਕੀਟ ਜਿਹੜੀ ਕਾਫੀ ਫੇਮਸ ਹੋਵੇ, ਉੱਥੇ ਸਟੋਰ ਖੋਲ੍ਹਣ ਦਾ ਫਾਇਦਾ ਹੈ।
ਉਸ ਤੋਂ ਬਾਅਦ ਗੱਲ ਕਰਾਂ ਸਟਾਫਿੰਗ, ਉਹ ਵੀ ਕਾਫੀ ਸਿੰਪਲ ਹੈ। ਤੁਹਾਨੂੰ ਇੱਕ ਸ਼ੋਰੂਮ ਮੈਨੇਜਰ ਚਾਹੀਦਾ ਤੇ ਇੱਕ ਦੋ ਬੰਦੇ ਸੇਲਸ ਕੰਸਲਟੈਂਸੀ ਵਾਲੇ ਚਾਹੀਦੇ ਆ। ਹੁਣ ਕਿਉਂਕਿ ਪੈਪਰ ਫਰਾਈ ਟ੍ਰੇਨਿੰਗ ਵੀ ਦਿੰਦਾ ਪ੍ਰੋਡਕਟਸ ਦੀ ਵੀ ਤੇ ਉਸ ਤੋਂ ਬਾਅਦ ਸਿਸਟਮਸ ਦੀ ਵੀ, ਤਾਂ ਪਹਿਲਾਂ ਤੋਂ ਕਿਸੇ ਦਾ ਫਰਨੀਚਰ ਸੈਲਿੰਗ ਦੇ ਵਿੱਚ ਕੋਈ ਐਕਸਪੀਰੀਅੰਸ ਹੋਣਾ ਕੰਪਲਸਰੀ ਨਹੀਂ ਹੈ। ਓਵਰਆਲ ਪੈਪਰ ਫਰਾਈ ਦੀ ਜਿਹੜੀ ਫਰੈਂਚਾਈਜ਼ੀ ਆ, ਉਹ ਉਹਨਾਂ ਲੋਕਾਂ ਲਈ ਪਰਫੈਕਟ ਹੈ ਜਿਹੜੇ ਕਿ ਇੱਕ ਲੋ ਇਨਵੈਂਟਰੀ, ਹਾਈ ਮਾਰਜਨ ਤੇ ਇੱਕ ਬ੍ਰਾਂਡ ਬੈਕਡ ਬਿਜ਼ਨਸ ਲੱਭ ਰਹੇ ਆ। ਸੋ ਅਗਰ ਤੁਹਾਡਾ ਥੋੜਾ ਜਿਹਾ ਵੀ ਇੰਟਰਸਟ ਇੰਟੀਰੀਅਰ ਜਾਂ ਫਿਰ ਫਰਨੀਚਰ ਦੇ ਵਿੱਚ ਹੈ, ਤਾਂ ਤੁਹਾਡੇ ਲਈ ਇਹ ਇੱਕ ਵਧੀਆ ਲੌਂਗ ਟਰਮ ਸੈਟਅਪ ਹੋ ਸਕਦਾ ਹੈ। ਹੁਣ ਸਾਡੇ ਜਿਹੜਾ ਅਗਲਾ ਆਈਡੀਆ, ਉਹ ਹੈ ਬਲਿੰਕਿਟ ਦੀ ਫਰੈਂਚਾਈਜ਼ੀ। ਇੰਡੀਆ ਦੇ ਵਿੱਚ ਕੁਇਕ ਕਮਰਸ ਦੀ ਜਿਹੜੀ ਮਾਰਕੀਟ ਹੈ ਨਾ, ਉਹ ਕਾਫੀ ਤੇਜ਼ੀ ਨਾਲ ਵਧ ਰਹੀ ਹੈ ਤੇ ਇਹ ਐਕਸਪੈਕਟ ਕੀਤਾ ਜਾ ਰਿਹਾ ਵੀ ਅਗਲੇ 10 ਸਾਲਾਂ ਦੇ ਵਿੱਚ ਇਹੀ ਮਾਰਕੀਟ 15 ਤੋਂ 20 ਗੁਣਾ ਘੱਟੋ ਘੱਟ ਹੋਰ ਵੱਧ ਜਾਏਗੀ, ਤੇ ਇਦਾਂ ਦੇ ਕੇਸ ਦੇ ਵਿੱਚ ਇਸ ਮਾਰਕੀਟ ਦੇ ਨਾਲ ਜੁੜਨਾ ਕਾਫੀ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ। ਹੁਣ ਜੇਕਰ ਗੱਲ ਕਰੀਏ ਆਪਾਂ ਬਲਿੰਕਿਟ ਦੀ, ਤਾਂ ਉਹ ਬਿਗੇਸਟ ਪਲੇਅਰ ਹੈ ਕੁਇਕ ਕਮਰਸ ਦੀ ਸਪੇਸ ਦੇ ਵਿੱਚ। ਇੰਡੀਆ ਦੇ ਵਿੱਚ ਤਕਰੀਬਨ 1000 ਤੋਂ ਵੱਧ ਡਾਰਕ ਸਟੋਰ ਨੇ ਬਲਿੰਕਿਟ ਦੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਨੰਬਰ 10,000 ਤੱਕ ਪਹੁੰਚਣ ਲੱਗੇ ਟਾਈਮ ਨਹੀਂ ਲੱਗਣਾ। ਡਾਰਕ ਸਟੋਰ ਦਾ ਮਤਲਬ ਹੁੰਦਾ ਇੱਕ ਇਦਾਂ ਦਾ ਵੇਅਰ ਹਾਊਸ ਜਿਹੜਾ ਸਿਰਫ ਆਨਲਾਈਨ ਸ਼ਾਪਿੰਗ ਕੇਟਰ ਕਰਨ ਲਈ ਹੀ ਬਣਾਇਆ ਜਾਂਦਾ ਹੈ। ਬੇਸਿਕਲੀ ਬਲਿੰਕਿਟ ਦੇ ਜਿਹੜੇ ਡਾਰਕ ਸਟੋਰ ਹੈ, ਇਹਨਾਂ ਦੇ ਵਿੱਚ ਸਾਰਾ ਸਮਾਨ ਸਟੋਰ ਕੀਤਾ ਜਾਂਦਾ ਹੈ। ਤਾਂ ਹੁਣ ਬਲਿੰਕਿਟ ਤੁਹਾਨੂੰ ਇਹੀ ਓਪਰਚੁਨਿਟੀ ਦੇ ਰਿਹਾ ਵੀ ਤੁਸੀਂ ਉਹਨਾਂ ਦਾ ਇੱਕ ਡਾਰਕ ਸਟੋਰ ਓਨ ਤੇ ਆਪਰੇਟ ਕਰ ਸਕਦੇ ਹੋ। ਹੁਣ ਜੇਕਰ ਰਿਕੁਆਇਰਮੈਂਟਸ ਦੀ ਗੱਲ ਕਰੀਏ, ਤਾਂ ਤੁਹਾਡੇ ਕੋਲ ਘੱਟੋ ਘੱਟ 2000 ਸਕੁਅਰ ਫੁੱਟ ਦੀ ਸਪੇਸ ਹੋਣੀ ਚਾਹੀਦੀ ਹੈ। ਫਲੋਰ ਟੂ ਰੂਫ ਦਾ ਜਿਹੜਾ ਡਿਸਟੈਂਸ ਹੈ, ਉਹ ਘੱਟੋ ਘੱਟ 9 ਫੁੱਟ ਦਾ ਹੋਣਾ ਚਾਹੀਦਾ ਹੈ ਤੇ ਸਪੇਸ ਦੇ ਨਾਲ ਨਾਲ ਇੰਨੀ ਕੁ ਜਗ੍ਹਾ ਹੋਣੀ ਚਾਹੀਦੀ ਹੈ ਵੀ ਘੱਟੋ ਘੱਟ 40 ਮੋਟਰਸਾਈਕਲ ਦੀ ਪਾਰਕਿੰਗ ਹੋ ਸਕੇ। ਉਸ ਤੋਂ ਬਾਅਦ ਘੱਟੋ ਘੱਟ 30 ਕਿਲੋਵਾਟ ਦਾ ਇਲੈਕਟ੍ਰਿਸਿਟੀ ਕਨੈਕਸ਼ਨ ਹੋਣਾ ਚਾਹੀਦਾ ਹੈ ਤੇ ਪ੍ਰਾਪਰਟੀ ਦੇ ਅੰਦਰ ਦੋ ਵਾਸ਼ਰੂਮ ਹੋਣੇ ਚਾਹੀਦੇ ਆ। ਤੇ ਇਹਦੇ ਨਾਲ ਨਾਲ ਤੁਹਾਡੇ ਕੋਲੇ 15 ਲੱਖ ਦਾ ਕੈਪੀਟਲ ਹੋਣਾ ਚਾਹੀਦਾ ਜਾਂ ਫਿਰ ਲੋਨ ਲੈਣ ਦੀ ਕੈਪੇਬਿਲਿਟੀ ਹੋਣੀ ਚਾਹੀਦੀ ਹੈ ਇਨੀਸ਼ੀਅਲ ਰਾਅ ਮਟੀਰੀਅਲ ਦੇ ਲਈ, ਤੇ 30 ਲੱਖ ਦੀ ਬੈਂਕ ਦੀ ਗਾਰੰਟੀ ਦੇਣੀ ਪਏਗੀ। ਮਤਲਬ ਓਵਰਆਲ ਤੁਹਾਡਾ 50 ਤੋਂ 60 ਲੱਖ ਦਾ ਅਪਫਰੰਟ ਇਨਵੈਸਟਮੈਂਟ ਹੋ ਜਾਂਦਾ ਹੈ ਤੇ ਜਿਹੜੀ ਜਗ੍ਹਾ ਉਹ ਇਸ ਤੋਂ ਅਲੱਗ ਹੈ। ਬਟ ਇੰਨਾ ਖਰਚਾ ਕਰਕੇ ਤੁਸੀਂ ਕਮਾ ਕਿੰਨਾ ਕੁ ਸਕਦੇ ਹੋ, ਇੱਕ ਵਾਰੀ ਉਹ ਵੀ ਦੇਖ ਲੈਂਦੇ ਹਾਂ। ਹੁਣ ਜੇਕਰ ਮੰਥਲੀ ਪੇਮੈਂਟ ਦੀ ਗੱਲ ਕਰੀਏ, ਤਾਂ ਮੰਥਲੀ ਰੈਵਨਿਊ ਦਾ ਨਾ ਕੁਝ ਫਿਕਸ ਪਰਸੈਂਟੇਜ ਤੁਹਾਨੂੰ ਐਜ਼ ਅ ਕਮਿਸ਼ਨ ਦੇ ਤੌਰ ਤੇ ਦੇ ਦਿੱਤਾ ਜਾਂਦਾ ਹੈ, ਜਿਹੜਾ ਕਿ 3 ਤੋਂ 5% ਦੇ ਵਿੱਚ ਕਿੰਨਾ ਵੀ ਹੋ ਸਕਦਾ ਹੈ। ਹੁਣ ਇੱਥੇ ਆਪਾਂ ਇੱਕ ਐਵਰੇਜ ਮੰਨ ਕੇ ਚੱਲਦੇ ਹਾਂ ਵੀ ਤੁਹਾਡੇ ਇੱਕ ਬਲਿੰਕਿਟ ਦਾ ਜਿਹੜਾ ਡਾਰਕ ਸਟੋਰ ਹੈ, ਉੱਥੇ 1000 ਤੋਂ 1500 ਆਰਡਰ ਆਉਂਦੇ ਆ ਦਿਨ ਦੇ, ਤੇ ਐਵਰੇਜ ਵੈਲਿਊ ਹੈ ਜਿਹੜੀ ਇੱਕ ਆਰਡਰ ਦੀ, ਉਹ 400 ਰੁਪਏ ਮੰਨ ਕੇ ਚੱਲੀਏ। ਹੁਣ ਤੁਸੀਂ ਐਕਸਪੈਕਟ ਕਰ ਸਕਦੇ ਹੋ ਮਹੀਨੇ ਦਾ 1 ਕਰੋੜ ਦਾ ਟਰਨਓਵਰ ਉਸ ਡਾਰਕ ਸਟੋਰ ਤੇ ਆ ਰਿਹਾ, ਜਿਹਦਾ ਕਿ ਆਪਾਂ 4% ਵੀ ਜੇਕਰ ਕਮਿਸ਼ਨ ਮੰਨੀਏ ਤਾਂ 4 ਲੱਖ ਰੁਪਏ ਬਣ ਗਿਆ ਮਹੀਨੇ ਦਾ। ਹੁਣ ਕਿਉਂਕਿ ਸਟੋਰ ਚਲਾਉਣ ਦੀ ਰਿਸਪੌਂਸਿਬਿਲਟੀ ਤੁਹਾਡੀ ਹੈ, ਤਾਂ ਖਰਚੇ ਵੀ ਹੋਣਗੇ, ਤਾਂ ਉਹਦਾ ਲੱਖ 1.5 ਲੱਖ ਰੁਪਏ ਕੱਢ ਦਿਓ, ਤਾਂ ਨੈਟ ਨੈਟ ਤੁਹਾਡਾ ਜਿਹੜਾ ਪ੍ਰੋਫਿਟ ਹੈ ਉਹ 1.5 ਤੋਂ 2 ਲੱਖ ਰੁਪਏ ਦਾ ਬਣ ਜਾਂਦਾ ਇੱਕ ਡਾਰਕ ਸਟੋਰ ਤੋਂ। ਸੋ ਗੱਲ ਇਹ ਹੈ ਵੀ 50-60 ਲੱਖ ਰੁਪਏ ਅਪਫਰੰਟ ਇਨਵੈਸਟ ਕਰਕੇ ਤੁਸੀਂ ਸਾਲ ਦਾ 15 ਤੋਂ 20 ਲੱਖ ਰੁਪਏ ਬਣਾ ਸਕਦੇ ਹੋ, ਤੇ ਇਹ ਨੰਬਰਸ ਕਾਫੀ ਕੰਜ਼ਰਵੇਟਿਵ ਨੇ, ਅਸਲ ਦੇ ਵਿੱਚ ਇਸ ਤੋਂ ਕਿਤੇ ਜ਼ਿਆਦਾ ਹੀ ਹੁੰਦਾ ਹੈ। ਹੁਣ ਸਾਡਾ ਜਿਹੜਾ ਲਾਸਟ ਫਰੈਂਚਾਈਜ਼ੀ ਆਈਡੀਆ ਹੈ, ਉਹ ਹੈ ਸਬਵੇ ਦੀ ਫਰੈਂਚਾਈਜ਼ੀ। ਸਬਵੇ ਇੰਡੀਆ ਦਾ ਇੱਕ ਇਦਾਂ ਦਾ QSR brand ਹੈ ਜਿਹੜਾ ਕਿ ਸਾਰਿਆਂ ਨੂੰ ਪਤਾ ਹੈ, ਤੇ ਖਾਸ ਗੱਲ ਇਹ ਹੈ ਵੀ ਇਹਨਾਂ ਦਾ ਜਿਹੜਾ ਮਾਡਲ ਹੈ ਉਹ ਸਮਾਲ ਫਾਰਮੈਟ ਤੇ ਲੋ ਕਾਸਟਿੰਗ ਹੈ। ਸੈਂਡਵਿਚਸ ਹੈ, ਸੈਲਡਸ ਹੈ ਤੇ ਕਸਟਮਾਈਜੇਸ਼ਨ ਦਾ ਕੰਬੋ, ਜਿਹਦਾ ਕਿ ਕਰੇਜ ਅਰਬਨ ਇੰਡੀਆ ਦੇ ਵਿੱਚ ਕਲੀਅਰਲੀ ਵਿਜ਼ੀਬਲ ਹੈ। ਹੁਣ ਜੇਕਰ ਤੁਸੀਂ ਇੱਕ ਸਬਵੇ ਦਾ ਆਊਟਲੈਟ ਖੋਲ੍ਹਣ ਬਾਰੇ ਸੋਚ ਰਹੇ ਹੋ, ਤਾਂ ਆਪਾਂ ਨੰਬਰਸ ਦੀ ਗੱਲ ਕਰ ਲੈਂਦੇ ਹਾਂ। ਸਬਵੇ ਦਾ ਇੱਕ ਆਊਟਲੈਟ ਖੋਲ੍ਹਣ ਲਈ ਤੁਹਾਡਾ ਜਿਹੜਾ ਇਨਵੈਸਟਮੈਂਟ ਹੈ ਉਹ 25 ਤੋਂ 30 ਲੱਖ ਰੁਪਏ ਦਾ ਆਉਂਦਾ ਹੈ, ਜਿਹ 'ਚ 6.5 ਲੱਖ ਰੁਪਏ ਫਰੈਂਚਾਈਜ਼ੀ ਦੀ ਫੀਸ ਹੁੰਦੀ ਹੈ ਤੇ ਬਾਕੀ ਜਿਹੜਾ ਪੈਸਾ ਉਹ ਜਾਂਦਾ ਹੈ interiors, kitchen setup, initial stock ਤੇ ਸਾਈਨੇਜ। ਹੁਣ ਆਊਟਲੈਟ ਕਿਉਂਕਿ ਛੋਟਾ ਹੀ ਹੁੰਦਾ ਹੈ, ਤਾਂ 200 ਤੋਂ ਲੈ ਕੇ 350 ਸਕੁਅਰ ਫੁੱਟ ਦੀ ਜਿਹੜੀ ਸਪੇਸ ਆ ਉਹ ਵਧੀਆ ਚੱਲ ਜਾਂਦੀ ਹੈ। ਕਿਓਸਕ, ਮਾਲ ਦਾ ਫੂਡ ਕੋਰਟ ਹੋ ਗਿਆ, ਉਸ ਤੋਂ ਬਾਅਦ ਹਾਈ ਸਟਰੀਟ ਤੇ ਕੋਈ ਸ਼ਾਪ ਹੋਵੇ, ਇਹ ਵਧੀਆ ਆਪਸ਼ਨ ਨੇ ਸਬਵੇ ਦਾ ਸਟੋਰ ਖੋਲ੍ਹਣ ਦੇ ਲਈ। ਬਾਕੀ ਜਿਹੜੀ ਸੈਟਅਪ ਕਾਸਟ ਹੈ ਉਹ ਜਗ੍ਹਾ ਦੇ ਹਿਸਾਬ ਨਾਲ ਵੇਰੀ ਕਰੇਗੀ।
ਪਰ ਜਿਹੜੀ ਰਾਇਲਟੀ ਹੈ, ਉਹ ਥੋੜ੍ਹੀ ਜਿਹੀ ਹੈਵੀ ਹੈ। ਤੁਹਾਨੂੰ 8% ਦੇਣਾ ਪੈਂਦਾ ਟੋਟਲ ਸੇਲਸ ਦਾ ਸਬਵੇ ਨੂੰ ਤੇ 4.5% ਐਡ ਫੰਡ ਵੀ ਲੱਗਦਾ। ਤਾਂ ਹੁਣ ਆਪਾਂ ਅਰਨਿੰਗਸ ਦੀ ਗੱਲ ਕਰ ਲੈਂਦੇ ਹਾਂ। ਇੱਕ ਡੀਸੈਂਟ ਲੋਕੇਸ਼ਨ ਤੇ 8 ਲੱਖ ਦੀ ਮੰਥਲੀ ਸੇਲ ਕਾਫੀ ਕਾਮਨ ਹੈ। ਹੁਣ ਇਹਦੇ ਵਿੱਚ ਜੇ ਗ੍ਰੋਸ ਪ੍ਰੋਫਿਟ ਮਾਰਜਨ ਦੇਖਿਆ ਜਾਵੇ ਤਾਂ 45 ਤੋਂ 50% ਬਣਦਾ ਹੈ। ਮਤਲਬ 8 ਲੱਖ ਦੀ ਸੇਲ ਹੋਈ ਤਾਂ 4 ਲੱਖ ਰੁਪਏ ਦਾ ਜਿਹੜਾ ਗ੍ਰੋਸ ਪ੍ਰੋਫਿਟ ਹੋ ਗਿਆ। ਉਸ ਤੋਂ ਬਾਅਦ ਰੈਂਟ ਮੰਨ ਕੇ ਚੱਲਦੇ ਹਾਂ 75,000 ਰੁਪਏ ਦਾ। ਸਟਾਫ 5-6 ਜਣਿਆਂ ਦਾ ਚਾਹੀਦਾ ਤਾਂ ਉਹਦੀ ਕੋਸਟ ਆਏਗੀ ਲੱਖ ਤੋਂ 1.5 ਲੱਖ ਰੁਪਏ। ਰਾਇਲਟੀ ਤੇ ਐਡ ਫੰਡ ਦਾ ਵੀ ਆਪਾਂ ਮੰਨ ਕੇ ਚੱਲਦੇ ਹਾਂ ਲੱਖ ਰੁਪਈਆ। ਤਾਂ ਜਿਹੜਾ ਨੈਟ ਪ੍ਰੋਫਿਟ ਆ, ਉਹ 1.5 ਤੋਂ 2 ਲੱਖ ਮਹੀਨੇ ਦਾ ਆਪਾਂ ਮੰਨ ਕੇ ਚੱਲਦੇ ਹਾਂ ਤੇ ਜੇਕਰ ਜਗ੍ਹਾ ਸਟਰੋਂਗ ਹੈ ਤਾਂ ਇਹ 2.5 ਲੱਖ ਤੋਂ ਪਲੱਸ ਵੀ ਜਾ ਸਕਦਾ ਹੈ। ਰਿਟਰਨ ਔਨ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਉਹ 2 ਤੋਂ 3 ਸਾਲ ਦੇ ਵਿੱਚ ਮਿਲ ਜਾਂਦਾ ਹੈ, ਬਾਕੀ ਡਿਪੈਂਡ ਕਰਦਾ ਲੋਕੇਸ਼ਨ ਤੇ। ਹੁਣ ਆਪਰੇਸ਼ਨਸ ਕਾਫੀ ਸਿੰਪਲ ਨੇ। ਸ਼ੈਫ ਤਾਂ ਕੋਈ ਚਾਹੀਦਾ ਹੀ ਨਹੀਂ ਹੈ, ਫਿਕਸਡ ਰੈਸਪੀ ਹੈ ਤੇ ਫਿਕਸਡ ਪ੍ਰੈਪਰੇਸ਼ਨ ਹੈ। ਉਸ ਤੋਂ ਬਾਅਦ ਸਬਵੇ ਟ੍ਰੇਨਿੰਗ ਵੀ ਦਿੰਦਾ ਹੈ ਸਟਾਫ ਤੇ ਫਰੈਂਚਾਈਜ਼ੀ ਦੋਨਾਂ ਨੂੰ, ਜਿਹਦੇ ਵਿੱਚ ਕਿ ਹਾਈਜੀਨ, ਫੂਡ ਪ੍ਰੈਪਰੇਸ਼ਨ, ਸਰਵਿਸਿਜ਼ ਸਾਰਾ ਕੁਝ ਕਵਰ ਹੁੰਦਾ ਹੈ। 5 ਤੋਂ 7 ਲੋਕ ਚਾਹੀਦੇ ਆ ਤੁਹਾਨੂੰ ਦੋ ਸ਼ਿਫਟਾਂ ਦੇ ਵਿੱਚ ਸਟੋਰ ਨੂੰ ਚਲਾਉਣ ਦੇ ਲਈ ਤੇ ਜੇਕਰ ਤੁਸੀਂ ਥੋੜ੍ਹਾ ਜਿਹਾ ਐਕਟਿਵ ਹੋ ਤਾਂ ਤੁਸੀਂ ਡੇਲੀ ਮੋਨੀਟਰਿੰਗ ਦੇ ਨਾਲ ਕਾਫੀ ਵਧੀਆ ਕੰਟਰੋਲ ਤੇ ਸੇਵਿੰਗ ਕਰ ਸਕਦੇ ਹੋ। ਹੁਣ ਬੈਸਟ ਪਾਰਟ ਇਹ ਹੈ ਕਿ ਬ੍ਰਾਂਡ ਦਾ ਪੁੱਲ ਕਾਫੀ ਸਟਰੋਂਗ ਹੈ, ਸਪੈਸ਼ਲੀ ਆਫਿਸਿਸ, ਕਾਲਜਸ ਤੇ ਮੈਟਰੋ ਸਿਟੀਜ਼ ਦੇ ਵਿੱਚ। ਕਸਟਮਰਸ ਟਰਸਟ ਕਰਦੇ ਆ ਬ੍ਰਾਂਡ ਨੂੰ ਤੇ ਕਸਟਮਾਈਜੇਸ਼ਨ ਦਾ ਕ੍ਰੇਜ਼ ਵੀ ਕਾਫੀ ਆ। ਸੋ ਇਹ ਸੀ ਪੰਜ ਆਈਡੀਆਜ਼ ਫਰੈਂਚਾਈਜ਼ੀ ਬਿਜ਼ਨਸ ਖੋਲ੍ਹਣ ਦੇ, ਜਿੱਥੇ ਕਿ ਤੁਸੀਂ ਕੰਫਰਟੇਬਲੀ 2 ਤੋਂ 3 ਲੱਖ ਰੁਪਏ ਮਹੀਨੇ ਦਾ ਇਨਕਮ ਈਜ਼ੀਲੀ ਕਮਾ ਸਕਦੇ ਹੋ। ਹੁਣ ਇੱਥੇ ਅਸੀਂ ਸਾਰੇ ਆਈਡੀਆਜ਼ ਨੂੰ ਬਰੀਫਲੀ ਦੱਸਿਆ ਹੈ, ਪਰ ਜੇਕਰ ਤੁਸੀਂ ਕਿਸੇ ਵੀ ਆਈਡੀਆ ਤੇ ਇੱਕ ਡਿਟੇਲਡ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। Till then, bekifaayati।